ਰੂਹ ਲੈ ਗਿਆ, ਹੋ ਰੂਹ ਲੈ ਗਿਆ ਦਿਲ ਦਾ ਜਾਨੀ, ਰੂਹ ਲੈ ਗਿਆ ਦਿਲ ਦਾ ਜਾਨੀ, ਪੁੱਤ ਸਾਨੂੰ ਚੁੱਕਣਾ ਪਿਆ, ਰੂਹ ਲੈ ਗਿਆ।
ਵਾਹ ਵਾਹ ਜੀ ਵਾਹ। ਲਓ ਜੀ ਪਿਆਰਿਓ, ਹੜ੍ਹ ਵਾਂਗੂ ਚੜ੍ਹ ਆਈਆਂ ਨੈਣਾਂ ਦੀਆਂ ਨਦੀਆਂ, ਤੇ ਕੰਢੇ ਲਾਣ ਵਾਲਿਆ ਮੈਂ ਡੁੱਬ ਜਾਣ ਲੱਗੀ ਆਂ, ਤੇ ਬਾਂਹ ਫੜ ਮੇਰੀ ਤੇਰੀ ਖੈਰ ਹੋਵੇ ਸ਼ਾਲਾ, ਤੇ ਅੱਖੀਆਂ ਦੇ ਮੋਤੀਆਂ ਦੀ ਟੁੱਟ ਗਈ ਏ ਮਾਲਾ।
ਟੁੱਟ ਗਈ।
ਪਿਆਰਿਓ, ਇਹ ਸੀ ਸਾਡਾ ਕਲਾਸੀਕਲ ਪੰਜਾਬ, ਸਾਡਾ ਲੋਕ ਪੰਜਾਬ। ਕੈਸੀ ਖੂਬਸੂਰਤ, ਕਿੱਡੀ ਪਾਕੀਜ਼ਾ ਸ਼ਾਇਰੀ ਹੈ ਔਰ ਕਿੱਡੀ ਗਹਿਰੀ ਜਜ਼ਬਾਤ ਨਿਗਾਰੀ ਹੈ।
ਚੰਨ ਚੜ੍ਹਿਆ ਕੁੱਲ ਆਲਮ ਵੇਖੇ, ਚੰਨ ਚੜ੍ਹਿਆ ਕੁੱਲ ਆਲਮ ਵੇਖੇ, ਮੈਨੂੰ ਤੇਰੇ ਪੈਣ ਭੁਲੇਖੇ, ਮੈਨੂੰ ਤੇਰੇ ਪੈਣ ਭੁਲੇਖੇ, ਰਾਵਾਂ ਵਿੱਚ ਮੈਂ ਰੁੱਲ ਗਈ ਆਂ। ਆ ਜਾਵੇ ਮੇਰੇ ਢੋਲਣ ਮਾਹੀ, ਆ ਜਾਵੇ ਮੇਰੇ ਢੋਲਣ ਮਾਹੀ, ਮੈਂ ਰਾਵਾਂ ਵਿੱਚ ਖੜੀ ਖੜੀ ਥੱਕ ਗਈ ਆਂ। ਓ ਆ ਜਾਵੇ ਮੇਰੇ ਢੋਲਣ ਮਾਹੀ। ਕੀ ਮਿਲਿਆ ਮੈਨੂੰ ਅਥਰੂ ਦੇ ਕੇ, ਹੁਣ ਮੈਂ ਰੋਵਾਂ ਕੱਲੀ ਬਹਿ ਕੇ, ਹੁਣ ਮੈਂ ਰੋਵਾਂ ਕੱਲੀ ਬਹਿ ਕੇ, ਰਾਵਾਂ ਵਿੱਚ ਮੈਂ ਰੁੱਲ ਗਈ ਆਂ। ਆ ਜਾਵੇ ਮੇਰੇ ਢੋਲਣ ਮਾਹੀ, ਮੈਂ ਰਾਵਾਂ ਵਿੱਚ ਖੜੀ ਖੜੀ ਥੱਕ ਗਈ ਆਂ। ਹਾਏ ਓ ਆ ਜਾਵੇ ਮੇਰੇ ਢੋਲਣ ਮਾਹੀ। ਸੁੱਖ ਪਾਇਆ ਨਾ ਕਿਸੇ ਨੇ ਕਦੀ ਲਾ ਕੇ ਅੱਖੀਆਂ, ਚੰਗੇ ਰਹਿੰਦੇ ਜਿਹੜੇ ਰੱਖਦੇ ਬਚਾ ਕੇ ਅੱਖੀਆਂ। ਸੁੱਖ ਪਾਇਆ ਨਾ ਕਿਸੇ ਨੇ ਕਦੀ ਲਾ ਕੇ ਅੱਖੀਆਂ।
ਇੱਕ ਦਿਨ ਦਿਲ ਗੁੱਸੇ ਵਿੱਚ ਆ ਕੇ ਅੱਖੀਆਂ ਨੂੰ ਇਹ ਕਹਿੰਦਾ, ਨੀ ਲੜਦੀਆਂ ਤੁਸੀਂ ਤੇ ਫੜ ਲਿਆ ਮੈਨੂੰ, ਇਹ ਇਨਸਾਫ ਕੀ ਕਹਿੰਦਾ? ਤੇ ਅੱਖੀਆਂ ਆਖਿਆ, ਅਸੀਂ ਤੇ ਲੜਦੀਆਂ ਦੂਰੋਂ ਦੂਰੀ ਸੱਜਣਾ, ਤੇ ਤੂੰ ਤੇ ਜਾ ਕੇ ਅਗਲੇ ਘਰ ਦਾ ਬੂਹਾ ਹੀ ਮੱਲ ਬਹਿੰਦਾ।
ਓ ਚੱਲ ਮੇਲੇ ਨੂੰ ਚੱਲੀਏ।
ਵੇਖਣਾ ਨਾ ਭੁੱਲਣਾ, ਮਾਂ ਬੋਲੀ ਦਾ ਮਾਂ ਵਰਗਾ ਮਿੱਠਾ ਤੇ ਮਿਠਾਰ ਚੈਨਲ ਮੇਲਾ ਨਿਊਜ਼। ਆਪਣੇ ਦੇਸ਼ ਪੰਜਾਬ ਦੇ ਸਾਰੇ ਰੰਗ ਘਰ ਬੈਠਿਆਂ ਵੇਖਣ ਲਈ ਮੇਲਾ ਨਿਊਜ਼ ਨੂੰ ਹੁਣੇ ਸਬਸਕ੍ਰਾਈਬ ਕਰੋ।
ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਹਾਏ ਚੱਲ ਮੇਲੇ ਨੂੰ ਚੱਲੀਏ, ਓ ਚੱਲ ਮੇਲੇ ਨੂੰ ਚੱਲੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਦੁਨੀਆ ਭਰ ਵਿੱਚ ਵਸਣ ਵਾਲੇ ਪੰਜਾਬੀਓ ਤੇ ਸਾਡੇ ਪਿਆਰੇ ਵੇਖਣ ਵਾਲਿਓ, ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਢੇਰ ਢੇਰ ਸਲਾਮਾਂ। ਪੰਜਾਬੀ ਮਾਂ ਬੋਲੀ ਦੇ ਜ਼ੁਬਾਨੋ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਤੇ ਸਿੱਖਿਆ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila T V ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਾਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆ। ਪਿਆਰਿਓ, ਸਾਡੀ ਇਹ ਬੇਨਤੀ ਹੈ ਵੀ ਆਪਣੇ Maila Tv ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਟੱਲੀ ਦਾ ਨਿਸ਼ਾਨ ਜ਼ਰੂਰ ਦਬਾਇਆ ਜੇ, ਤਾਂ ਕਿ ਸਾਡੇ ਆਲ ਨੋਟੀਫਿਕੇਸ਼ਨਸ ਵੇਲੇ ਸਿਰ ਤੁਹਾਡੇ ਤਾਈਂ ਅੱਪੜ ਸਕਣ। ਸਾਹਿਬੋ, ਸਾਡੇ ਵਲੌਗਸ ਨੂੰ ਲਾਈਕ ਤੇ ਆਪਸ ਦੇ ਵਿੱਚ ਤੇ ਪੰਜਾਬੀ ਪਿਆਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲੇ ਸਾਨੂੰ ਆਪਣੇ ਕਮੈਂਟਸ ਜ਼ਰੂਰ ਭਿਜਵਾਇਆ ਕਰੋ, ਜਿਹੜੇ ਕਿ ਸਾਡੀ ਬੜੀ ਹਲਾਸ਼ੇਰੀ ਦਾ ਮੂਜਬ ਹੁੰਦੇ ਨੇ ਤੇ ਨਾਲੇ ਸਾਨੂੰ ਤੁਹਾਡੇ ਕਮੈਂਟਸ ਦੇ ਚਾਨਣੇ ਆਪਣੀ ਗੱਲਬਾਤ ਨੂੰ ਮਜ਼ੀਦ ਨਿਖਾਰਨ, ਸ਼ਿੰਗਾਰਨ ਤੇ ਸਵਾਰਨ ਦਾ ਮੌਕਾ ਵੀ ਮਿਲਦਾ ਏ।
ਸਾਹਿਬੋ, ਤੁਹਾਨੂੰ ਪਤਾ ਹੈ ਕਿ ਤੁਹਾਡਾ Maila Tv ਦੇਸ ਪੰਜਾਬ ਦੇ ਨਾਲ ਪਿਆਰ ਕਰਨ ਵਾਲਿਆਂ ਦਾ, ਪੰਜਾਬੀਆਂ ਦਾ ਇਹ ਟੀਵੀ ਚੈਨਲ ਹੈ। ਸਾਡੇ ਇੱਕ ਬੜੇ ਹੀ ਪਿਆਰੇ ਦੋਸਤ ਜਿਨ੍ਹਾਂ ਦਾ ਨਾਮ ਜਮੀਲ ਅਹਿਮਦ ਹੈ, ਡਸਕਾ ਦੇ ਇੱਕ ਲਾਗਲੇ ਪਿੰਡ ਦੇ ਨਾਲ ਉਹਨਾਂ ਦਾ ਤਾਲੁਕ ਹੈ। ਉਹ ਅੱਜ ਸਾਡੇ ਸਟੂਡੀਓਜ਼ ਦੇ ਵਿੱਚ ਤਸ਼ਰੀਫ ਲਿਆਏ ਹੋਏ ਨੇ। ਇਹ ਸਾਡੇ ਮਿੱਤਰ ਜਦੋਂ ਵੀ ਸਾਨੂੰ ਮਿਲਦੇ ਨੇ ਤੇ ਅਸੀਂ ਇਹਨਾਂ ਦੇ ਕੋਲੋਂ ਆਪਣੀ ਕਲਾਸੀਕਲ ਫਿਲਮੀ ਜਿਹੜੀ ਸ਼ਾਇਰੀ ਹੈ, ਪੋਇਟਰੀ ਹੈ, ਉਹ ਸੁਣਦੇ ਰਹਿੰਦੇ ਆ। ਪੁਰਾਣੇ ਸਾਡੇ ਦੇਸ਼ ਪੰਜਾਬ ਦੇ ਫਿਲਮੀ ਗਾਣੇ ਬੜੇ ਹੀ ਸੁਚੱਜੇ ਢੰਗ ਦੇ ਨਾਲ ਗਾਉਂਦੇ ਨੇ ਤੇ ਸੱਜਣਾ, ਬੇਲੀਆਂ, ਮਿੱਤਰਾਂ ਦਾ ਦਿਲ ਪਰਚਾਉਂਦੇ ਨੇ। ਅੱਜ ਸਾਨੂੰ ਮਿਲਣ ਲਈ ਆਏ ਨੇ ਤੇ ਅਸਾਂ ਇਹਨਾਂ ਕੋਲੋਂ ਟਾਈਮ ਲਿਆ, ਇਹਨਾਂ ਨੂੰ ਆਖਿਆ ਕਿ ਝੱਟ ਸਾਡੇ ਕੋਲ ਲੰਘਾਓ ਤੇ ਸਾਡੇ ਜਿਹੜੇ ਪਿਆਰੇ ਵੇਖਣ ਵਾਲੇ ਨੇ ਉਹਨਾਂ ਨੂੰ ਵੀ ਕੁਝ ਪੰਜਾਬੀ ਫਿਲਮਾਂ ਦੇ ਪੁਰਾਣੇ ਗਾਣੇ ਸੁਣਾ ਕੇ ਤੇ ਮਹਿਜ਼ੂਜ਼ ਕਰੋ। ਤੇ ਜਮੀਲ ਅਹਿਮਦ ਸਾਹਿਬ, ਗੁਜ਼ਾਰਿਸ਼ ਇਹ ਹੈ ਕਿ ਰੱਬ ਸਬੱਬੀ ਤੁਸੀਂ ਆਏ ਹੋ ਤੇ ਤੁਹਾਡੇ ਨਾਲ ਰਾਣਾ ਸਈਦ ਸਾਹਿਬ ਵੀ ਆਏ ਨੇ, ਉਹ ਵੀ ਸਾਡੇ ਬੜੇ ਉੱਘੇ ਤੇ ਨਿੱਘੇ ਸੱਜਣ ਨੇ, ਬੜੇ ਸਾਡੇ ਪਿਆਰੇ ਦੋਸਤ ਨੇ।
ਜੀ ਜੀ ਰਾਣਾ ਸਾਹਿਬ। ਜੀ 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 ਜੀ
ਤੇ ਸਾਡੇ ਪਿਆਰੇ ਵੇਖਣ ਵਾਲਿਆਂ ਨੂੰ ਅੱਜ ਕੁਝ ਸੁਣਾਓ, ਕੁਝ ਪੁਰਾਣੇ ਫਿਲਮੀ ਗੀਤ, ਕੋਈ ਲੋਕ ਗੀਤ। ਤੁਸੀਂ ਬੜਾ ਪਿਆਰਾ ਸਾਡਾ ਬਚਪਨ ਦਾ ਗਾਣਾ ਹੈ, ਪੁਰਾਣਾ ਫਿਲਮੀ ਗੀਤ ਹੈ, ਰੂਹ ਲੈ ਗਿਆ ਦਿਲ ਦਾ ਜਾਨੀ ਤੇ ਬੁੱਤ ਸਾਨੂੰ ਚੁੱਕਣਾ ਪਿਆ।
ਜੀ ਜੀ ਦਿਲ ਦਾ ਜਾਨੀ ਉਹ ਤਾਂ ਸਾਨੂੰ ਚੁੱਕਣਾ ਪਿਆ। ਜੀ ਜੀ
ਉਹ ਤੇ ਅੱਜ ਸੁਣਾਓ ਸਾਡੇ ਵੇਖਣ ਵਾਲਿਆਂ ਨੂੰ।
ਜੀ ਜਨਾਬ, ਮੈਂ ਪੇਸ਼ ਕਰਨਾ ਵਾ। ਉਹ ਰੂਹ ਲੈ ਗਿਆ ਦਿਲ ਦਾ ਜਾਨੀ, ਬੁੱਤ ਸਾਨੂੰ ਚੁੱਕਣਾ ਪਿਆ, ਰੂਹ ਲੈ ਗਿਆ, ਉਹ ਰੂਹ ਲੈ ਗਿਆ ਦਿਲ ਦਾ ਜਾਨੀ, ਰੂਹ ਲੈ ਗਿਆ ਦਿਲ ਦਾ ਜਾਨੀ, ਬੁੱਤ ਸਾਨੂੰ ਚੁੱਕਣਾ ਪਿਆ, ਰੂਹ ਲੈ ਗਿਆ।
ਵਾਹ ਵਾਹ ਜੀ ਵਾਹ,
ਨਿਤ ਅੱਖਾਂ ਦੇ ਬਨੇਰੇ ਮੈਂ ਸਜਾਵਾਂ, ਨਿਤ ਅੱਖਾਂ ਦੇ ਬਨੇਰੇ ਮੈਂ ਸਜਾਵਾਂ, ਨਿਤ ਅੱਖਾਂ ਦੇ ਬਨੇਰੇ ਮੈਂ ਸਜਾਵਾਂ, ਹੰਝੂਆਂ ਦੇ ਦੀਵੇ ਬਾਲ ਕੇ, ਰੂਹ ਲੈ ਗਿਆ, ਰੂਹ ਲੈ ਗਿਆ ਦਿਲ ਦਾ ਜਾਨੀ, ਬੁੱਤ ਸਾਨੂੰ ਚੁੱਕਣਾ ਪਿਆ, ਰੂਹ ਲੈ ਗਿਆ।
ਵਾਹ।
ਜੇ ਤੂੰ ਸਜਣਾ ਨੀ ਸਾਡੇ ਘਰ ਆਉਣਾ, ਜੇ ਤੂੰ ਸਜਣਾ ਨੀ ਸਾਡੇ ਘਰ ਆਉਣਾ, ਜੇ ਤੂੰ ਸਜਣਾ ਨੀ ਸਾਡੇ ਘਰ ਆਉਣਾ, ਯਾਦਾਂ ਨੂੰ ਤੂੰ ਰੱਖ ਸਾਂਭ ਕੇ, ਰੂਹ ਲੈ ਗਿਆ, ਰੂਹ ਲੈ ਗਿਆ ਦਿਲ ਦਾ ਜਾਨੀ, ਬੁੱਤ ਸਾਨੂੰ ਚੁੱਕਣਾ ਪਿਆ, ਰੂਹ ਲੈ ਗਿਆ। ਸ਼ਾਲਾ ਰਹਿਣ ਪਰੀ ਤੋਂ ਖਾਲੀ, ਸ਼ਾਲਾ ਰਹਿਣ ਪਰੀ ਤੋਂ ਖਾਲੀ, ਸ਼ਾਲਾ ਰਹਿਣ ਪਰੀ ਤੋਂ ਖਾਲੀ, ਜਿਹੜੇ ਸਾਨੂੰ ਵੇਖ ਸੜਦੇ, ਰੂਹ ਲੈ ਗਿਆ, ਰੂਹ ਲੈ ਗਿਆ ਦਿਲ ਦਾ ਜਾਨੀ, ਬੁੱਤ ਸਾਨੂੰ ਚੁੱਕਣਾ ਪਿਆ, ਰੂਹ ਲੈ ਗਿਆ, ਰੂਹ ਲੈ ਗਿਆ, ਰੂਹ ਲੈ ਗਿਆ।
ਲਓ ਜੀ ਪਿਆਰਿਓ, ਜੇ ਤੂੰ ਸੱਜਣਾ ਨਹੀਂ ਸਾਡੇ ਘਰ ਆਉਣਾ ਤੇ ਯਾਦਾਂ ਨੂੰ ਵੀ ਰੱਖ ਸਾਂਭ ਕੇ। ਕਿੱਡੀ ਖੂਬਸੂਰਤ ਬੋਲੀ ਏ ਪਿਆਰਿਓ। ਇੱਕ ਬੜਾ ਹੀ ਪੁਰਾਣਾ ਗੀਤ ਏ, ਜਿਹੜੇ ਮੇਰੇ ਸਮਕਾਲੀ ਨੇ, ਮੇਰੇ ਹਮ ਉਮਰ ਨੇ, ਉਹਨਾਂ ਜ਼ਰੂਰ ਆਪਣੇ ਬਚਪਨ ਦੇ ਵਿੱਚ ਸੁਣਿਆ ਹੋਣਾ ਹੈ। ਉਹ ਫਿਲਮੀ ਗੀਤ ਇਸ ਤਰ੍ਹਾਂ ਸੀ ਵੀ ਅੱਖੀਆਂ ਦੇ ਮੋਤੀਆਂ ਦੀ ਟੁੱਟ ਗਈ ਏ ਮਾਲਾ ਤੇ ਮਿਲ ਗਿਆ ਹੰਝੂਆਂ ਨੂੰ ਦੇਸ ਨਿਕਾਲਾ। ਆਓ ਭਾਈ ਜਮੀਲ ਅਹਿਮਦ ਹੋਰਾਂ ਦੇ ਕੋਲੋਂ ਇਹ ਗੀਤ ਵੀ ਸੁਣਨੇ ਆ। ਜੀ ਭਾਜੀ।
ਲਓ ਜਨਾਬ, ਮੈਂ ਪੇਸ਼ ਕਰਨਾ ਤੁਹਾਨੂੰ ਇਹ ਗੀਤ।
ਜੀ।
ਹਾਏ ਲਾ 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 ਲਾ। ਹਾਏ ਅੱਖੀਆਂ ਦੇ ਮੋਤੀਆਂ ਦੀ ਟੁੱਟ ਗਈ ਏ ਮਾਲਾ, ਹਾਏ ਅੱਖੀਆਂ ਦੇ ਮੋਤੀਆਂ ਦੀ ਟੁੱਟ ਗਈ ਏ ਮਾਲਾ, ਮਿਲ ਗਿਆ ਹੰਝੂਆਂ ਨੂੰ ਦੇਸ ਨਿਕਾਲਾ। ਹੋ ਅੱਖੀਆਂ ਦੇ ਮੋਤੀਆਂ ਦੀ ਟੁੱਟ ਗਈ ਏ ਮਾਲਾ, ਹੜ੍ਹ ਵਾਂਗੂ ਚੜ੍ਹ ਆਈਆਂ ਨੈਣਾਂ ਦੀਆਂ ਨਦੀਆਂ, ਹੜ੍ਹ ਵਾਂਗੂ ਚੜ੍ਹ ਆਈਆਂ ਨੈਣਾਂ ਦੀਆਂ ਨਦੀਆਂ, ਕੰਢੇ ਲਾਣ ਵਾਲਿਆ ਵੇ ਡੁੱਬ ਜਾਣ ਲੱਗੀਆਂ, ਕੰਢੇ ਲਾਣ ਵਾਲਿਆ ਵੇ ਡੁੱਬ ਜਾਣ ਲੱਗੀਆਂ। ਬਾਂਹ ਫੜ ਮੇਰੀ ਤੇਰੀ ਖੈਰ ਹੋਵੇ ਸ਼ਾਲਾ, ਓ ਅੱਖੀਆਂ ਦੇ ਮੋਤੀਆਂ ਦੀ ਟੁੱਟ ਗਈ ਏ ਮਾਲਾ। ਮਿਲ ਗਿਆ ਹੰਝੂਆਂ ਨੂੰ ਦੇਸ ਨਿਕਾਲਾ, ਹੋ ਅੱਖੀਆਂ ਦੇ ਮੋਤੀਆਂ ਦੀ ਟੁੱਟ ਗਈ ਏ ਮਾਲਾ। ਹੰਝੂਆਂ ਦੇ ਪਾਣੀ ਨਾਲ ਧੋ ਲਿਆ ਕਜਲਾ, ਹੰਝੂਆਂ ਦੇ ਪਾਣੀ ਨਾਲ ਧੋ ਲਿਆ ਕਜਲਾ, ਹੁਣ ਭਾਵੇਂ ਵਸ ਭਾਵੇਂ ਨਾ ਵਸ ਬਦਲਾ, ਹੁਣ ਭਾਵੇਂ ਵਸ ਭਾਵੇਂ ਨਾ ਵਸ ਬਦਲਾ, ਸਾਡੇ ਲਈ ਜੁਦਾਈ ਤੇ ਜ਼ਹਿਰ ਦਾ ਪਿਆਲਾ। ਓ ਅੱਖੀਆਂ ਦੇ ਮੋਤੀਆਂ ਦੀ ਟੁੱਟ ਗਈ ਏ ਮਾਲਾ, ਮਿਲ ਗਿਆ ਹੰਝੂਆਂ ਨੂੰ ਦੇਸ ਨਿਕਾਲਾ। ਓ ਅੱਖੀਆਂ ਦੇ ਮੋਤੀਆਂ ਦੀ ਟੁੱਟ ਗਈ ਏ ਮਾਲਾ, ਟੁੱਟ ਗਈ ਏ ਮਾਲਾ, ਟੁੱਟ ਗਈ ਏ ਮਾਲਾ।
ਲਓ ਜੀ ਪਿਆਰਿਓ, ਹੜ੍ਹ ਵਾਂਗੂ ਚੜ੍ਹ ਆਈਆਂ ਨੈਣਾਂ ਦੀਆਂ ਨਦੀਆਂ, ਤੇ ਕੰਢੇ ਲਾਣ ਵਾਲਿਆ ਮੈਂ ਡੁੱਬ ਜਾਣ ਲੱਗੀ ਆਂ, ਤੇ ਬਾਂਹ ਫੜ ਮੇਰੀ ਤੇਰੀ ਖੈਰ ਹੋਵੇ ਸ਼ਾਲਾ, ਤੇ ਅੱਖੀਆਂ ਦੇ ਮੋਤੀਆਂ ਦੀ ਟੁੱਟ ਗਈ ਏ ਮਾਲਾ।
ਟੁੱਟ ਗਈ।
ਪਿਆਰਿਓ, ਇਹ ਸੀ ਸਾਡਾ ਕਲਾਸੀਕਲ ਪੰਜਾਬ, ਸਾਡਾ ਲੋਕ ਪੰਜਾਬ। ਕੈਸੀ ਖੂਬਸੂਰਤ, ਕਿੱਡੀ ਪਾਕੀਜ਼ਾ ਸ਼ਾਇਰੀ ਹੈ ਔਰ ਕਿੱਡੀ ਗਹਿਰੀ ਜਜ਼ਬਾਤ ਨਿਗਾਰੀ ਹੈ।
ਇਹਦੇ ਮੁਕਾਬਲੇ ਤੇ ਸਾਹਿਬੋ, ਅਸੀਂ ਅੱਜ ਦੀ ਆਪਣੀ ਫਿਲਮੀ ਸ਼ਾਇਰੀ ਸੁਣਨੇ ਆ, ਅੱਜ ਦੇ ਆਪਣੇ ਫਿਲਮੀ ਗੀਤ ਸੁਣਨੇ ਆ ਤੇ ਇੰਤਹਾਈ ਦੁੱਖ ਹੁੰਦਾ ਹੈ। ਪੰਜਾਬੀ ਸਾਡੀ ਮਾਂ ਬੋਲੀ ਨੂੰ ਪਿਆਰਿਓ ਇਹਨਾਂ ਦੂਸਰਿਆਂ ਲੋਕਾਂ ਨੁਕਸਾਨ ਨਹੀਂ ਪਹੁੰਚਾਇਆ ਜਿੰਨਾ ਅਸੀਂ ਆਪੂ ਪੰਜਾਬੀਆਂ ਨੇ ਚੰਦ ਟਕੇ ਇਕੱਠੇ ਕਰਨ ਦੇ ਵਾਸਤੇ ਤੇ ਗੰਦੀਆਂ ਸ਼ਾਇਰੀਆਂ ਲਿਖ ਲਿਖ ਕੇ ਆਪਣੇ ਹੱਥੀਂ ਪਹੁੰਚਾਇਆ ਹੈ। ਆਓ ਤੁਹਾਨੂੰ ਭਲਿਆਂ ਸਮਿਆਂ ਦੇ ਇੱਕ ਹੋਰ ਫਿਲਮੀ ਗੀਤ ਦੇ ਚੰਦ ਬੋਲ ਸੁਣਵਾਈਏ।
ਆ ਜਾਵੇ ਮੇਰੇ ਢੋਲਣ ਮਾਹੀ, ਮੈਂ ਰਾਵਾਂ ਵਿੱਚ ਖੜੀ ਖੜੀ ਥੱਕ ਗਈ ਆਂ। ਹਾਏ, ਆ ਜਾਵੇ ਮੇਰੇ ਢੋਲਣ ਮਾਹੀ। ਚੰਨ ਚੜ੍ਹਿਆ ਕੁੱਲ ਆਲਮ ਵੇਖੇ, ਚੰਨ ਚੜ੍ਹਿਆ ਕੁੱਲ ਆਲਮ ਵੇਖੇ, ਮੈਨੂੰ ਤੇਰੇ ਪੈਣ ਭੁਲੇਖੇ, ਮੈਨੂੰ ਤੇਰੇ ਪੈਣ ਭੁਲੇਖੇ, ਰਾਵਾਂ ਵਿੱਚ ਮੈਂ ਰੁੱਲ ਗਈ ਆਂ। ਆ ਜਾਵੇ ਮੇਰੇ ਢੋਲਣ ਮਾਹੀ, ਆ ਜਾਵੇ ਮੇਰੇ ਢੋਲਣ ਮਾਹੀ, ਮੈਂ ਰਾਵਾਂ ਵਿੱਚ ਖੜੀ ਖੜੀ ਥੱਕ ਗਈ ਆਂ। ਹਾਏ, ਓ ਆ ਜਾਵੇ ਮੇਰੇ ਢੋਲਣ ਮਾਹੀ।
ਵਾਹ!
ਕੀ ਮਿਲਿਆ ਮੈਨੂੰ ਅਥਰੂ ਦੇ ਕੇ, ਕੀ ਮਿਲਿਆ ਮੈਨੂੰ ਅਥਰੂ ਦੇ ਕੇ, ਹੁਣ ਮੈਂ ਰੋਵਾਂ ਕੱਲੀ ਬਹਿ ਕੇ, ਹੁਣ ਮੈਂ ਰੋਵਾਂ ਕੱਲੀ ਬਹਿ ਕੇ, ਰਾਵਾਂ ਵਿੱਚ ਮੈਂ ਰੁੱਲ ਗਈ ਆਂ। ਆ ਜਾਵੇ ਮੇਰੇ ਢੋਲਣ ਮਾਹੀ, ਮੈਂ ਰਾਵਾਂ ਵਿੱਚ ਖੜੀ ਖੜੀ ਥੱਕ ਗਈ ਆਂ।
ਹੈ। ਓ ਆ ਜਾਵੇ ਮੇਰੇ ਢੋਲਣ ਮਾਹੀ, ਆ ਜਾਵੇ ਮੇਰੇ ਢੋਲਣ ਮਾਹੀ, ਆ ਜਾਵੇ ਮੇਰੇ ਢੋਲਣ ਮਾਹੀ।
ਲਓ ਜੀ ਪਿਆਰਿਓ, ਤੁਸੀਂ ਸੁਣਿਆ ਬੜਾ ਹੀ ਪਿਆਰਾ, ਬੜਾ ਖੂਬਸੂਰਤ ਗੀਤ ਭਾਈ ਜਮੀਲ ਅਹਿਮਦ ਹੋਰਾਂ ਸਾਨੂੰ ਸੁਣਾਇਆ, ਆ ਜਾਵੇ ਮੇਰੇ ਢੋਲਣ ਮਾਹੀ। ਸਾਹਿਬੋ ਦੇਖੋ, ਮਹਿਬੂਬ ਦੇ ਫਿਰਾਕ ਵਿੱਚ, ਉਹਦੀ ਜੁਦਾਈ ਦੇ ਵਿੱਚ ਹੋਣ ਵਾਲਾ ਆਸ਼ਿਕ ਦਾ, ਮੁਹਿੱਬ ਦਾ ਜਿਹੜਾ ਹਾਲ ਹੈ, ਉਹਦੀ ਕਿੰਨੀ ਪਿਆਰੀ ਅੱਕਾਸੀ ਸ਼ਾਇਰ ਨੇ ਇਸ ਗੀਤ ਦੇ ਵਿੱਚ ਕੀਤੀ ਹੋਈ ਹੈ। ਸਾਹਿਬੋ, ਇਹ ਜਜ਼ਬਾਤ ਨਿਗਾਰੀਆਂ, ਇਹ ਤਖਯਲ ਦੀ ਬੁਲੰਦੀ ਸਾਡੀ ਅਜੋਕੇ ਸਮੇਂ ਦੀ ਸ਼ਾਇਰੀ ਦੇ ਵਿੱਚ ਖਾਲ ਖਾਲ ਨਜ਼ਰ ਆਉਂਦੀ ਹੈ। ਸਾਡੇ ਮੌਜੂਦਾ ਸਮੇਂ ਦੇ ਵਿੱਚ ਵੀ ਮਾਸ਼ਾਅੱਲਾ ਬੜੇ ਬੜੇ ਉੱਚੇ ਤੇ ਸੁੱਚੇ ਸ਼ਾਇਰ ਨੇ ਜਿਹੜੇ ਬੜਾ ਜ਼ਬਰਦਸਤ ਅਦਬ ਉਚਾਰ ਰਹੇ ਨੇ, ਬੜੀ ਪਿਆਰੀ ਸ਼ਾਇਰੀ ਘੜ ਰਹੇ ਨੇ, ਤਰਾਸ਼ ਰਹੇ ਨੇ। ਲੇਕਿਨ ਸਾਡੀ ਫਿਲਮੀ ਸ਼ਾਇਰੀ ਜਿਹੜੀ ਹੈ ਨਾ ਜੀ, ਉਹਦੇ ਉੱਤੇ ਅਸੀਂ ਮਾਣ ਨਹੀਂ ਕਰ ਸਕਦੇ, ਬਲਕਿ ਅਸੀਂ ਤੇ ਉਹਨੂੰ ਓਨ ਕਰਨ ਲੱਗਿਆਂ ਵੀ ਸ਼ਰਮਾਨੇ ਆ। ਇਹ ਜਿੰਨੇ ਅਸੀਂ ਗੀਤ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕੀਤੇ ਨੇ, ਇਹ ਸਾਰੇ ਵੀ ਸਾਡੀ ਫਿਲਮੀ ਸ਼ਾਇਰੀ ਹੈ, ਸਾਡੇ ਫਿਲਮੀ ਗੀਤ ਨੇ। ਲੇਕਿਨ ਤੁਸੀਂ ਦੇਖੋ ਕਿ ਕਿਸ ਕਦਰ ਪਵਿੱਤਰ ਸਾਡੀਆਂ ਫਿਲਮਾਂ ਦੀ ਸ਼ਾਇਰੀ ਹੁੰਦੀ ਸੀ। ਆਓ ਅਸੀਂ ਅੱਜ ਤਸ਼ਰੀਫ ਲਿਆਏ ਹੋਏ ਆਪਣੇ ਉਚੇਚੇ ਪ੍ਰਾਹੁਣੇ ਭਾਈ ਜਮੀਲ ਅਹਿਮਦ ਹੋਰਾਂ ਦੇ ਕੋਲੋਂ ਅੱਜ ਦੀ ਨਸ਼ਿਸਤ ਦਾ ਇੱਕ ਆਖਰੀ ਫਿਲਮੀ ਗੀਤ, ਇੱਕ ਲੋਕ ਗੀਤ ਵੀ ਸੁਣੀਏ।
ਸੁੱਖ ਪਾਇਆ ਨਾ ਕਿਸੇ ਨੇ ਕਦੀ ਲਾ ਕੇ ਅੱਖੀਆਂ, ਸੁੱਖ ਪਾਇਆ ਨਾ ਕਿਸੇ ਨੇ ਕਦੀ ਲਾ ਕੇ ਅੱਖੀਆਂ, ਚੰਗੇ ਰਹਿੰਦੇ ਜਿਹੜੇ ਰੱਖਦੇ ਬਚਾ ਕੇ ਅੱਖੀਆਂ, ਸੁੱਖ ਪਾਇਆ ਨਾ ਕਿਸੇ ਨੇ ਕਦੀ ਲਾ ਕੇ ਅੱਖੀਆਂ। ਦਸਾਂ ਗਿਣ ਗਿਣ ਇਹਨਾਂ ਦਾ ਕਸੂਰ ਕਿਹੜਾ ਕਿਹੜਾ, ਦਸਾਂ ਗਿਣ ਗਿਣ ਇਹਨਾਂ ਦਾ ਕਸੂਰ ਕਿਹੜਾ ਕਿਹੜਾ, ਹੋਇਆ ਇਹਨਾਂ ਦੇ ਵੀ ਹੱਥੋਂ ਮਜਬੂਰ ਕਿਹੜਾ ਕਿਹੜਾ। ਗੱਲ ਰਹਿੰਦੀਆਂ ਨੇ ਆਪਣੀ ਮਨਾ ਕੇ ਅੱਖੀਆਂ, ਗੱਲ ਰਹਿੰਦੀਆਂ ਨੇ ਆਪਣੀ ਮਨਾ ਕੇ ਅੱਖੀਆਂ, ਚੰਗੇ ਰਹਿੰਦੇ ਜਿਹੜੇ ਰੱਖਦੇ ਬਚਾ ਕੇ ਅੱਖੀਆਂ, ਸੁੱਖ ਪਾਇਆ ਨਾ ਕਿਸੇ ਨੇ ਕਦੀ ਲਾ ਕੇ ਅੱਖੀਆਂ।
ਸੱਸੀ ਇਹਨਾਂ ਦੀ ਸਤਾਈ ਥੱਲਾਂ ਵਿੱਚ ਸੜ ਗਈ, ਸੱਸੀ ਇਹਨਾਂ ਦੀ ਸਤਾਈ ਥੱਲਾਂ ਵਿੱਚ ਸੜ ਗਈ, ਪਿੱਛੇ ਸੋਹਣੀ ਦੇ ਉਹ ਪਈਆਂ ਡੁੱਬ ਕੇ ਉਹ ਮਰ ਗਈ, ਪਿੱਛੇ ਸੋਹਣੀ ਦੇ ਉਹ ਪਈਆਂ ਡੁੱਬ ਕੇ ਉਹ ਮਰ ਗਈ। ਰਹੀਆਂ ਜ਼ਹਿਰ ਜੱਟੀ ਹੀਰ ਨੂੰ ਪਿਲਾ ਕੇ ਅੱਖੀਆਂ, ਰਹੀਆਂ ਜ਼ਹਿਰ ਜੱਟੀ ਹੀਰ ਨੂੰ ਪਿਲਾ ਕੇ ਅੱਖੀਆਂ, ਚੰਗੇ ਰਹਿੰਦੇ ਜਿਹੜੇ ਰੱਖਦੇ ਬਚਾ ਕੇ ਅੱਖੀਆਂ, ਸੁੱਖ ਪਾਇਆ ਨਾ ਕਿਸੇ ਨੇ ਕਦੀ ਲਾ ਕੇ ਅੱਖੀਆਂ।
ਵਾਹ ਵਾਹ ਜੀ ਵਾਹ, ਬਹੁਤ ਅੱਛਾ ਜੀ, ਬਹੁਤ ਖੂਬ। ਲਓ ਜੀ ਪਿਆਰੇ ਵੇਖਣ ਵਾਲਿਓ, ਪਹਿਲੇ ਪਿਆਰ ਮੁਹੱਬਤ ਦੀ ਸ਼ਾਇਰੀ ਸਾਨੂੰ ਸੁਣਾਈ ਤੇ ਆਖਰ ਦੇ ਉੱਤੇ ਸਾਨੂੰ ਇੱਕ ਗੀਤ ਦੇ ਵਿੱਚ ਹੀ ਇੱਕ ਬੜੀ ਪਿਆਰੀ ਨਸੀਹਤ ਵੀ ਕਰ ਦਿੱਤੀ ਸਾਡੇ ਵੀਰ ਜਮੀਲ ਅਹਿਮਦ ਹੋਰਾਂ ਨੇ, ਵੀ ਚੰਗੇ ਰਹਿੰਦੇ ਜਿਹੜੇ ਰੱਖਦੇ ਬਚਾ ਕੇ ਅੱਖੀਆਂ, ਸੁੱਖ ਪਾਇਆ ਨਾ ਕਿਸੇ ਨੇ ਕਦੀ ਲਾ ਕੇ ਅੱਖੀਆਂ।
ਰੱਖਦੇ ਬਚਾ ਕੇ ਇਹਨੇ ਕਦੀ ਲਾ ਕੇ।
ਪਿਆਰਿਓ, ਇੱਕ ਬੜਾ ਹੀ ਖੂਬਸੂਰਤ ਚੌ ਮਿਸਰਾ ਹੈ ਕਿ ਇੱਕ ਦਿਨ ਦਿਲ ਗੁੱਸੇ ਵਿੱਚ ਆ ਕੇ ਅੱਖੀਆਂ ਨੂੰ ਇਹ ਕਹਿੰਦਾ, ਨੀ ਲੜਦੀਆਂ ਤੁਸੀਂ ਤੇ ਫੜ ਲਿਆ ਮੈਨੂੰ, ਇਹ ਇਨਸਾਫ ਕੀ ਕਹਿੰਦਾ। ਤੇ ਅੱਖੀਆਂ ਆਖਿਆ, ਅਸੀਂ ਤੇ ਲੜਦੀਆਂ ਦੂਰੋਂ ਦੂਰੀ ਸੱਜਣਾ, ਤੇ ਤੂੰ ਤੇ ਜਾ ਕੇ ਅਗਲੇ ਘਰ ਦਾ ਬੂਹਾ ਹੀ ਮੱਲ ਬਹਿੰਦਾ। ਪਿਆਰਿਓ, ਇਸ਼ਕ ਮੁਹੱਬਤ ਦੀ ਇਬਤਦਾ ਤੇ ਅੱਖੀਆਂ ਤੋਂ ਹੀ ਹੁੰਦੀ ਹੈ ਨਾ, ਤੇ ਇਸ ਵਾਸਤੇ ਇਸ ਗੀਤ ਦੇ ਵਿੱਚ ਬੜੀ ਪਤੇ ਦੀ ਗੱਲ ਦੱਸੀ ਗਈ ਹੈ ਭਈ ਚੰਗੇ ਰਹਿੰਦੇ ਜਿਹੜੇ ਰੱਖਦੇ ਬਚਾ ਕੇ ਅੱਖੀਆਂ।
ਜੀ
ਸਾਹਿਬੋ, ਸਾਡੇ ਵੀਰ ਜਿਹੜੇ ਅੱਜ ਸਾਨੂੰ ਮਿਲਣ ਲਈ ਆਏ ਸਨ ਸਾਡੇ ਸਟੂਡੀਓਜ਼ ਦੇ ਵਿੱਚ, ਜਮੀਲ ਅਹਿਮਦ ਸਾਹਿਬ ਜਿਨ੍ਹਾਂ ਦੇ ਤੁਸੀਂ ਗੀਤ ਸੁਣੇ, ਤੇ ਰਾਣਾ ਸਈਦ ਸਾਹਿਬ, ਉਹ ਵੀ ਸਾਡੇ ਬੜੇ ਪਿਆਰੇ ਵੀਰ ਨੇ, ਜੰਡੂ ਸਾਈ ਇਹਨਾਂ ਦਾ ਪਿੰਡ ਡਸਕੇ ਦੇ ਨਾਲ, ਉੱਥੋਂ ਆਏ ਸਨ, ਉਹਨਾਂ ਨਾਲ ਤਬਲੇ ਤੇ ਸੰਗਤ ਕੀਤੀ। ਤੇ ਸਾਹਿਬੋ, ਇਹ ਸਾਡੇ ਵੀਰ ਜਮੀਲ ਅਹਿਮਦ ਜਿਹੜੇ ਨੇ, ਇਹ ਕੋਈ ਪ੍ਰੋਫੈਸ਼ਨਲ ਸਿੰਗਰ ਨਹੀਂ, ਇਹ ਯਾਰਾਂ ਦੋਸਤਾਂ ਦੀਆਂ ਮਹਿਫਲਾਂ ਦੇ ਵਿੱਚ ਬੈਠ ਕੇ ਉਹਨਾਂ ਦਾ ਦਿਲ ਲਾਉਂਦੇ ਨੇ।
ਜੀ
ਜਿਵੇਂ ਅੱਜ ਤੁਹਾਡਾ ਦਿਲ ਪਰਚਾਉਣ ਦੇ ਵਾਸਤੇ ਤੁਹਾਨੂੰ ਇਹਨਾਂ ਨੇ ਗੀਤ ਸੁਣਾਏ ਨੇ, ਅਸੀਂ ਤੁਹਾਡੇ ਵੀ ਤੇ ਇਹਨਾਂ ਦੇ ਵੀ ਡਾਢੇ ਮਸ਼ਕੂਰ ਆ। ਲਵਾਂਗੇ ਹੁਣ ਤੁਹਾਡੇ ਤੋਂ ਇਜਾਜ਼ਤ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚੱਲੀਏ।
ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।